ਅਮਲੋਹ 'ਚ ਵਕੀਲ ਦੀ ਕੁੱਟਮਾਰ ਕਰਨ ਤੋਂ ਬਾਅਦ ਪੁਲਿਸ ਕਾਰਵਾਈ ਨਾ ਹੋਣ ਤੇ ਖਮਾਣੋਂ ਦੇ ਵਕੀਲਾਂ ਨੇ ਦੋ ਰੋਜ਼ਾ ਕੀਤੀ ਹੜਤਾਲ। ਅਮਲੋਹ ਵਿਖੇ ਬੀਤੇ ਮਹੀਨੇ ਚੋਣਾਂ ਦੌਰਾਨ ਵਾਪਰੀ ਇੱਕ ਘਟਨਾ 'ਚ ਵਕੀਲ ਦੀ ਕੁੱਟਮਾਰ ਦੇ ਮਾਮਲੇ 'ਚ ਪੁਲਿਸ ਵੱਲੋਂ ਕਾਰਵਾਈ ਨਾ ਕਰਨ ਦੇ ਰੋਸ ਵਜੋਂ ਅੱਜ ਬਾਰ ਐਸੋਸੀਏਸ਼ਨ ਖਮਾਣੋਂ ਦੇ ਸਮੂਹ ਵਕੀਲਾਂ ਨੇ ਬਾਰ ਪ੍ਰਧਾਨ ਸੁਖਦੀਪ ਸਿੰਘ ਸਿੱਧੂ ਦੀ ਅਗਵਾਈ 'ਚ ਬਾਰ ਰੂਮ ਖਮਾਣੋਂ ਵਿਖੇ ਸਰਕਾਰ ਖਿਲਾਫ ਰੋਸ ਦਾ ਇਜ਼ਹਾਰ ਕੀਤਾ। ਇਸ ਮੌਕੇ ਬਾਰ ਰੂਮ ਖਮਾਣੋਂ ਵਿਖੇ ਸਮੂਹ ਵਕੀਲਾਂ ਸਮੇਤ ਪ੍ਰਧਾਨ ਸੁਖਦੀਪ ਸਿੰਘ ਸਿੱਧੂ ਨੇ ਗੱਲਬਾਤ ਕਰਦਿਆਂ ਕਿਹਾ ਕਿ ਇੱਕ ਮਹੀਨੇ ਤੋਂ ਵੱਧ ਸਮਾਂ ਬੀਤ ਗਿਆ, ਪਰੰਤੂ ਪੀੜਤ ਵਕੀਲ ਨੂੰ ਅੱਜ ਤੱਕ ਪੰਜਾਬ ਦੀ ਪੁਲਿਸ ਵੱਲੋਂ ਇਨਸਾਫ ਨਹੀਂ ਦਿੱਤਾ ਗਿਆ, ਜਿਸ ਦੇ ਰੋਸ ਵਜੋਂ ਖਮਾਣੋਂ ਬਾਰ ਨਾਲ ਜੁੜੇ ਸਮੂਹ ਵਕੀਲ ਭਾਈਚਾਰੇ ਨੇ ਬਾਰ ਰੂਮ ਖਮਾਣੋਂ ਵਿਖੇ ਸਰਕਾਰ ਅਤੇ ਪੁਲਿਸ ਖਿਲਾਫ ਰੋਸ ਕੀਤਾ। ਬਾਰ ਐਸੋਸੀਏਸ਼ਨ ਦੇ ਸੈਕਟਰੀ ਹਰਕਰਨ ਸਿੰਘ ਕੰਗ ਨੇ ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਅਸੀਂ ਖੁਦ ਅਦਾਲਤਾਂ 'ਚ ਲੋਕਾਂ ਦੇ ਕੇਸ ਲੜ ਕੇ ਉਹਨਾਂ ਨੂੰ ਇਨਸਾਫ ਦਿਵਾਉਣ ਦਾ ਕੰਮ ਕਰਦੇ ਹਾਂ, ਪਰੰਤੂ ਜੇਕਰ ਵਕੀਲ ਭਾਈਚਾਰੇ ਨਾਲ ਅਜਿਹੀ ਘਟਨਾ ਵਾਪਰਨ ਤੋਂ ਬਾਅਦ ਪੁਲਿਸ ਕਾਰਵਾਈ ਨਹੀਂ ਕਰਦੀ ਤਾਂ ਸਰਕਾਰ ਅਤੇ ਪੁਲਿਸ ਦੀ ਇਸ ਤੋਂ ਵੱਡੀ ਨਲਾਇਕੀ ਹੋਰ ਕੀ ਹੋ ਸਕਦੀ ਹੈ।
ਵਾਲੀ ਚੀਜ਼ ਹੈ ਕਿ ਅਸੀਂ ਜਿਹੜੇ ਖੁਦ ਲੋਕਾਂ ਨੂੰ ਨਿਆਂ ਦਿਵਾਉਂਦੇ ਆ, ਸਾਡੇ ਨਾਲ ਇਹ ਚੀਜ਼ ਹੋ ਰਹੀ ਆ ਹੁਣ ਅੱਜ ਦੇ ਟਾਈਮ ਦੇ ਵਿੱਚ, ਤੇ ਅੱਗੇ ਅੱਗੇ ਇਹ ਤਾਂ ਫਿਰ ਆਮ ਪਬਲਿਕ ਹੀ ਖਤਰੇ ਵਿੱਚ ਹੈ। ਜੇ ਦੇਖਿਆ ਜਾਵੇ ਤਾਂ ਜੇ ਇੱਕੀ ਬਾਰਾਂ ਦੋ ਹਜ਼ਾਰ ਚੌਵੀ ਦਾ ਇੰਸੀਡੈਂਟ ਹੈ, ਟਿਲ ਡੇਟ ਕੋਈ ਪੁਲਿਸ ਕਾਰਵਾਈ ਨਹੀਂ ਹੋਈ, ਕੋਈ ਪਰਚਾ ਦਰਜ ਨਹੀਂ ਹੋਇਆ। ਰਿਪਰੈਜ਼ੈਂਟੇਸ਼ਨ ਗਈਆਂ, ਡੀ ਜੀ ਪੀ ਨੂੰ ਗਈਆਂ, ਐਸ ਐਸ ਪੀ ਸਾਹਿਬ ਨੂੰ ਗਈਆਂ, ਐਸ ਐਸ ਪੀ ਆਫਿਸ ਦਾ ਘਿਰਾਓ ਕੀਤਾ ਗਿਆ, ਪਰ ਟਿਲ ਡੇਟ ਕੋਈ ਹੁਣ ਤੱਕ ਕੋਈ ਵੀ ਐਕਸ਼ਨ ਨਹੀਂ ਲਿੱਤਾ ਗਿਆ ਹੈਗਾ। ਇਹ ਬੜੀ ਹੀ ਗਲਤ ਗੱਲ ਹੈ ਕਿ ਹੁਣ ਤੱਕ ਪੰਜਾਬ ਸਰਕਾਰ ਦੀ ਇਹ ਬਹੁਤ ਵੱਡੀ ਨਾਕਾਮੀ ਹੈ ਕਿ ਹੁਣ ਤੱਕ ਕੋਈ ਐਕਸ਼ਨ ਨਹੀਂ ਲਿੱਤਾ ਗਿਆ। ਸਾਰਾ ਵਕੀਲ ਭਾਈਚਾਰਾ ਲਗਾਤਾਰ ਇਸ ਪ੍ਰੋਟੈਸਟ ਦੇ ਵਿੱਚ, ਇਸ ਐਜੀਟੇਸ਼ਨ ਦੇ ਵਿੱਚ ਹੁਣ ਤੱਕ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲ ਰਿਹਾ ਹੈ, ਹਸਨ ਸਿੰਘ ਐਡਵੋਕੇਟ ਨੂੰ ਇਨਸਾਫ ਦਿਵਾਇਆ ਜਾਵੇ। ਪਰ ਜਦ ਕਿ ਰੂਲਿੰਗ ਪਾਰਟੀ ਦੇ ਐਮ ਐਲ ਏ ਗੈਰੀ ਵੜਿੰਗ ਜੀ ਜਿਹੜੇ ਹੈਗੇ ਆ, ਉਹਨਾਂ ਦੇ ਨਾਲ ਇਹ ਮੇਲ ਜੋਲ ਖਾਂਦਾ ਇੰਸੀਡੈਂਟ ਹੈ, ਅਮਲੋਹ ਦਾ ਇੰਸੀਡੈਂਟ ਹੈ, ਤੇ ਟਿਲ ਡੇਟ ਜਾਂ ਤਾਂ ਇਹੀ ਹੋ ਸਕਦਾ ਹੈ ਕਿ ਜਿਹੜੀ ਰੂਲਿੰਗ ਪਾਰਟੀ ਆ ਉਹ ਨਹੀਂ ਚਾਹੁੰਦੀ ਕਿ ਇਸ ਚੀਜ਼ ਦੇ ਲਈ ਕੋਈ ਵੀ ਪਰਚਾ ਦਰਜ ਹੋਵੇ, ਕੋਈ ਉਹ ਹੋਵੇ। ਜੇ ਦੇਖਿਆ ਜਾਵੇ ਤਾਂ ਇੰਸੀਡੈਂਟ ਐਡਾ ਵੱਡਾ ਸੀ ਕਿ ਕਾਰ ਡੈਮੇਜ ਕਰਤੀ, ਰਿਵਾਲਵਰ ਦਾ ਵਿੱਚ ਵੇਰਵਾ ਦਿੱਤਾ ਜਾਂਦਾ ਕਿ ਰਿਵਾਲਵਰ ਮੌਜੂਦ ਸੀਗਾ ਉਦੋਂ ਜਿਹੜੇ ਹਮਲਾਵਰ ਸੀਗੇ ਉਹਨਾਂ ਕੋਲ, ਪੋਲਿੰਗ ਬੂਥ ਕੈਪਚਰ ਕਰਨ ਦਾ ਇੰਸੀਡੈਂਟ ਸਾਹਮਣੇ ਆਇਆ, ਪਲੱਸ ਐਡਵੋਕੇਟ ਹਸਨ ਦੇ ਸੱਟਾਂ ਮਾਰੀਆਂ, ਸਿਰ 'ਚ ਸੱਟਾਂ, ਗ੍ਰੀਵੀਅਸ ਇੰਜਰੀਜ਼ ਨੇ। ਜੇ ਆਮ ਆਦਮੀ ਦੇ ਉੱਤੇ ਇੰਨਾ ਕੁਝ ਹੋ ਕੇ ਪਰਚਾ ਦਰਜ ਨਹੀਂ ਹੁੰਦਾ, ਠੀਕ ਹੈ, ਵਕੀਲ ਸਾਹਿਬ ਤੇ ਨਹੀਂ ਹੋ ਰਿਹਾ ਹੈਗਾ, ਤੇ ਅੱਗੇ ਅੱਗੇ ਸਾਰੀ ਪਬਲਿਕ ਦਾ ਇਸ ਨਾਲ ਕੀ ਬਣੂਗਾ? ਅਸੀਂ ਖੁਦ ਨਿਆਂ ਪਸੰਦ ਇਨਸਾਨ ਆ, ਬਟ ਵਕੀਲ ਸਾਹਿਬ ਭਾਈਚਾਰੇ ਦੇ ਵਿੱਚ ਹੁਣ ਇਸ ਟਾਈਮ ਕੋਈ ਵਕੀਲ ਭਾਈਚਾਰੇ ਦਾ ਕੋਈ ਸਾਥ ਨਹੀਂ ਦੇ ਰਿਹਾ। ਇਸ ਐਜੀਟੇਸ਼ਨ ਨੂੰ ਅਸੀਂ ਹੋਰ ਅੱਗੇ ਤੱਕ ਲੈ ਕੇ ਜਾਵਾਂਗੇ, ਜਿੱਥੋਂ ਤੱਕ ਹੋਇਆ ਉੱਥੋਂ ਤੱਕ ਵਕੀਲ ਭਾਈਚਾਰਾ ਜਾਏਗਾ। Thank you.
ਮੈਂ ਸੁਖਦੀਪ ਸਿੰਘ ਸਿੱਧੂ, ਐਡਵੋਕੇਟ, ਪ੍ਰਧਾਨ ਬਾਰ ਐਸੋਸੀਏਸ਼ਨ ਖਮਾਣੋ। ਅੱਜ ਪੰਜਾਬ ਭਰ ਦੇ ਸਮੂਹ ਵਕੀਲ ਸਾਹਿਬਾਨਾਂ ਨੇ ਜਿਹੜੀ ਹੈਗੀ ਆ ਹੜਤਾਲ ਕੀਤੀ ਹੈ ਹੜਤਾਲ ਕੀਤੀ ਹੈ ਐਡਵੋਕੇਟ ਹਸਨ ਸਿੰਘ ਦੇ ਹੱਕ ਦੇ ਵਿੱਚ। ਜਿਹੜੇ ਐਡਵੋਕੇਟ ਹਸਨ ਸਿੰਘ ਨੇ, ਇਹ ਖੰਨਾ ਬਾਰ, ਅਮਲੋਹ ਬਾਰ ਅਤੇ ਸਮਰਾਲਾ ਬਾਰ ਦੇ ਮੈਂਬਰ ਨੇ। ਪਿਛਲੇ ਸਮੇਂ ਦਸੰਬਰ ਦੇ ਵਿੱਚੋਂ ਮਿਊਨਿਸਪਲ ਇਲੈਕਸ਼ਨਾਂ ਦੇ ਵਿੱਚ ਅਮਲੋਹ ਵਿਖੇ ਉਹਨਾਂ ਦੇ ਕੁਝ ਸੱਟਾਂ ਮਾਰੀਆਂ ਗਈਆਂ, ਜੋ ਕਿ ਰੂਲਿੰਗ ਪਾਰਟੀ ਨਾਲ ਸੰਬੰਧਿਤ ਐਮ ਐਲ ਏ ਸਾਹਿਬਾਨ ਅਤੇ ਉਹਨਾਂ ਦੇ ਵਰਕਰਾਂ ਵੱਲੋਂ ਮਾਰੀਆਂ ਗਈਆਂ, ਜਿਨ੍ਹਾਂ ਦੇ ਸੱਟਾਂ ਕਾਫੀ ਗੰਭੀਰ ਨੇ, ਹੋਸਪਿਟਲ ਉਹ ਦਾਖਲ ਰਹੇ ਨੇ। ਪਰ ਪੁਲਿਸ ਪ੍ਰਸ਼ਾਸਨ ਵੱਲੋਂ ਅੱਜ ਤੱਕ ਨਾ ਤਾਂ ਐਫ ਆਈ ਆਰ ਦਰਜ ਕਰੀ ਗਈ ਹੈ, ਨਾ ਹੀ ਦੋਸ਼ੀਆਂ ਦੇ ਖਿਲਾਫ ਕੋਈ ਕਾਰਵਾਈ ਕਰੀ ਗਈ ਹੈ। ਜਿਸ ਦੇ ਸੰਬੰਧ ਵਿੱਚ ਲੁਧਿਆਣਾ ਜ਼ਿਲ੍ਹੇ ਦੀਆਂ ਸਾਰੀਆਂ ਬਾਰ ਐਸੋਸੀਏਸ਼ਨਾਂ, ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੀਆਂ ਬਾਰ ਐਸੋਸੀਏਸ਼ਨਾਂ ਵੱਲੋਂ ਪਹਿਲਾਂ ਲੋਕਲ ਲੈਵਲ 'ਤੇ ਹੜਤਾਲਾਂ ਕੀਤੀਆਂ ਗਈਆਂ। ਉਸ ਤੋਂ ਬਾਅਦ ਅੱਜ ਪੰਜਵੀਂ ਵਾਰੀ ਸਟੇਟ ਲੈਵਲ ਦੀ ਸਾਰੇ ਵਕੀਲਾਂ ਸਾਹਿਬਾਨਾਂ ਵੱਲੋਂ ਹੜਤਾਲ ਕੀਤੀ ਗਈ ਹੈ। ਸਰਕਾਰ ਨੂੰ ਅਲਟੀਮੇਟਮ ਦਿੱਤਾ ਗਿਆ ਅਤੇ ਕਿ ਐਡਵੋਕੇਟ ਹਸਨ ਸਿੰਘ ਨੂੰ ਇਨਸਾਫ ਦਿਵਾਇਆ ਜਾਵੇ ਅਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ, ਪਰਚਾ ਦਰਜ ਕੀਤਾ ਜਾਵੇ। ਜੇਕਰ ਸਾਨੂੰ ਹੁਣ ਦੋ ਦਿਨ ਦੀ ਸਾਡੀ ਸਟੇਟ ਲੈਵਲ ਦੀ ਕਾਲ ਹੈ, ਜੇ ਦੋ ਦਿਨਾਂ ਦੇ ਵਿੱਚ ਸਾਨੂੰ ਇਨਸਾਫ ਨਹੀਂ ਮਿਲਦਾ ਹੈਗਾ ਤਾਂ ਜਿਹੜਾ ਇਹ ਸੰਘਰਸ਼ ਹੈ ਸਾਡਾ ਇਹ ਅੱਗੇ ਵੱਡੇ ਲੈਵਲ 'ਤੇ ਜਾਊਗਾ, ਜਿਹਦੇ ਵਿੱਚ ਪੰਜਾਬ ਦੇ ਸਮੂਹ ਵਕੀਲ ਜਿਹੜਾ ਹੈਗਾ ਮੁੱਖ ਮੰਤਰੀ ਦੇ ਘਰ ਦਾ ਘਿਰਾਓ ਵੀ ਕਰ ਸਕਦੇ ਨੇ। ਇਸ ਸੰਬੰਧੀ ਕੱਲ੍ਹ ਲੁਧਿਆਣੇ ਵਿਖੇ ਸਾਰੇ ਪੰਜਾਬ ਦੇ ਪ੍ਰਧਾਨਾਂ ਅਤੇ ਸੈਕਟਰੀਆਂ ਦੀ ਮੀਟਿੰਗ ਰੱਖੀ ਗਈ ਹੈ, ਜਿਸ ਦੇ ਵਿੱਚ ਅਗਲੇ ਕੋਰਸ ਐਜੀਟੇਸ਼ਨ ਸੰਬੰਧੀ ਜਿਹੜਾ ਹੈਗਾ ਫੈਸਲਾ ਲਿਆ ਜਾਵੇਗਾ।